ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਚਰਨਾਂ ਦੇ ਵਿੱਚ ਸਿੱਖਾਂ ਨੇ ਬੇਨਤੀ ਕੀਤੀ। ਉਸ ਵੇਲੇ ਜਦੋਂ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਦਰਬਾਰ ਲੱਗਾ ਹੋਇਆ ਸੀ ਅਤੇ ਸੰਗਤਾਂ ਨੂੰ ਗੁਰੂ ਸਾਹਿਬ ਜੀ ਮਹਾਰਾਜ ਬਚਨ ਸੁਣਾ ਰਹੇ ਸਨ। ਆਖਣ ਲੱਗੇ, ਸਤਿਗੁਰੂ ਜੀ, ਐਸਾ ਉਪਦੇਸ਼ ਬਖਸ਼ੋ, ਸ਼ਾਂਤੀ ਆਵੇ ਮਨ ਦੇ ਵਿੱਚ, ਸਾਰੇ ਹੀ ਝਗੜੇ ਕਲੇਸ਼ ਖਤਮ ਹੋ ਜਾਣ। ਤਾਂ ਗੁਰੂ ਸਾਹਿਬ ਜੀ ਮਹਾਰਾਜ ਆਖਣ ਲੱਗੇ ਕਿ ਭਾਈ, ਸਦਾ ਹੀ ਸੱਚ ਬੋਲਿਆ ਕਰੋ। ਦੋ ਤਰ੍ਹਾਂ ਦੇ ਕਰਮ ਹੁੰਦੇ ਨੇ, ਕਰਮ ਕੰਮਾਂ ਨੂੰ ਆਖਦੇ ਨੇ, ਚੰਗੇ ਤੇ ਮਾੜੇ। ਮਾੜੇ ਕਰਮ ਨਾ ਕਰਿਆ ਕਰੋ, ਜਿਹਨਾਂ ਕਰਮਾਂ ਦੇ ਨਾਲ ਕਿਸੇ ਦਾ ਦਿਲ ਦੁਖਦਾ, ਉਹ ਕਰਮ ਨਾ ਕਰਿਆ ਕਰੋ। ਤਾਂ ਇੱਕ ਸਿੱਖ ਨੇ ਆਖਿਆ, ਸਤਿਗੁਰੂ ਜੀ, ਝੂਠ ਛੱਡਣਾ ਬੜਾ ਔਖਾ, ਇਹ ਛੱਡਿਆ ਨਹੀਂ ਜਾਂਦਾ। ਤਾਂ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਵੇਖੋ ਜੁਗਤੀ ਦੱਸੀ। ਆਪਾਂ ਪੜ੍ਹਦੇ ਹਾਂ ਨਾ ਕਿ ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਜਪਜੀ ਸਾਹਿਬ ਦੀ। ਜਦੋਂ ਆਪਾਂ ਸੰਪੂਰਨਤਾਈ ਕਰਦੇ ਹਾਂ, ਸਾਰੀਆਂ ਪੌੜੀਆਂ ਤੋਂ ਬਾਅਦ ਸ਼ਲੋਕ ਆਉਂਦਾ, ਉਹਦੇ ਵਿੱਚ ਇਹ ਪੰਕਤੀਆਂ ਹੁੰਦੀਆਂ ਅਖੀਰਲੀਆਂ, ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਸਤਿਗੁਰੂ ਜੀ ਆਖਣ ਲੱਗੇ, ਫੇਰ ਏਦਾਂ ਕੰਮ ਕਰਿਆ ਕਰੋ ਕਿ ਜੋ ਤੁਸੀਂ ਕਰਨਾ ਉਹ ਕਰੀ ਚੱਲੋ, ਪਰ ਜਦੋਂ ਸੰਗਤ ਦੇ ਵਿੱਚ ਆਉਂਦੇ ਜੇ ਨਾ ਦਿਨ ਚੜ੍ਹਦੇ, ਉਦੋਂ ਕੱਲਾ ਕੱਲਾ ਸਿੱਖ ਆਪਣੇ ਦਿਨ ਦੇ ਕੰਮ ਸਹੀ ਸਹੀ ਤੇ ਸੱਚ ਬੋਲ ਕੇ ਦੱਸਿਆ ਕਰੇ ਕਿ ਅੱਜ ਮੈਂ ਆਹ ਕੰਮ ਕੀਤਾ, ਅੱਜ ਆਹ ਕੀਤਾ। ਚੰਗੇ ਵੀ ਦੱਸਣੇ ਆ, ਮਾੜੇ ਵੀ ਦੱਸਣੇ ਆ। ਸੋ ਸਿੱਖਾਂ ਨੇ ਇਹ ਗੱਲ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਮੰਨ ਲਈ, ਮਹਾਰਾਜ, ਝੂਠ ਬੋਲਿਆ ਇਹ ਤੇ ਛੱਡਿਆ ਨਹੀਂ ਜਾਣਾ, ਪਰ ਬਚਨ ਜ਼ਰੂਰ ਦੱਸ ਦਿਆ ਕਰਾਂਗੇ। ਸੋ ਜਦੋਂ ਅਗਲੇ ਦਿਨ ਦੀਵਾਨ ਸਜਿਆ ਤੇ ਵਾਰੀ-ਵਾਰੀ ਸਿੱਖ ਆਪਣੇ ਕੀਤੇ ਕਰਮ ਦੱਸਦੇ ਨੇ, ਜਿਹਨੇ ਬਹੁਤੇ ਜ਼ਿਆਦਾ ਮਾੜੇ ਕੀਤੇ ਸੀ ਉਹ ਦੱਸੇ ਤੇ ਉਹਨੂੰ ਹੁਣ ਸੰਗਤ ਦੇ ਵਿੱਚ ਆਪਣੀ ਬੇਇੱਜ਼ਤੀ ਮਹਿਸੂਸ ਹੋਵੇ ਕਿ ਮੈਂ ਤੇ ਫਲਾਨੇ ਦੇ ਨਾਲੋਂ ਵੀ ਜ਼ਿਆਦਾ ਭੈੜੇ ਕਰਮ ਕੀਤੇ ਆ। ਅਗਲੇ ਦਿਨ ਫੇਰ ਵਾਰੀ ਸੀ ਦੱਸਣ ਦੀ, ਹੁਣ ਉਹ ਘੱਟ ਮਾੜੇ ਕੰਮ ਕਰਨ ਕਿ ਦੱਸਣੇ ਪੈਣੇ ਜਾ ਕੇ। ਸੋ ਇਸ ਤਰ੍ਹਾਂ ਹੁਣ ਹੌਲੀ ਹੌਲੀ ਉਹਨਾਂ ਮਾੜੇ ਕਰਮ ਕਰਨੇ ਹੀ ਛੱਡ ਦਿੱਤੇ। ਹੁਣ ਸਤਿਗੁਰਾਂ ਨੇ ਸਮਝਾਇਆ ਇਸ ਪੰਕਤੀ ਦਾ ਅਰਥ, ਆਖਣ ਲੱਗੇ, ਸਮਝੋ, ਜਿਸ ਤਰ੍ਹਾਂ ਇੱਥੇ ਤੁਸੀਂ ਆ ਕੇ ਚੰਗੇ ਜਾਂ ਮਾੜੇ ਕਰਮ ਆਪਣੇ ਦੱਸ ਰਹੇ ਜੇ, ਇਦਾਂ ਹੀ ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਧਰਮਰਾਜ ਦੀ ਕਚਹਿਰੀ ਦੇ ਵਿੱਚ ਉੱਥੇ ਵੀ ਤੁਹਾਡੇ ਚੰਗੇ ਤੇ ਮਾੜੇ ਕਰਮ ਫਰੋਲੇ ਜਾਣੇ ਨੇ। ਜਿਸ ਤਰ੍ਹਾਂ ਇੱਥੇ ਤੁਹਾਨੂੰ ਬੇਇੱਜ਼ਤੀ ਮਹਿਸੂਸ ਹੋ ਰਹੀ ਹੈ, ਪਰ ਇੱਥੇ ਤੇ ਗੁਰੂ ਦੀ ਕਿਰਪਾ ਹੈ, ਸੁਧਾਰ ਸਕਦੇ ਜੇ। ਉੱਥੇ ਬੇਇੱਜ਼ਤੀ ਤੇ ਮਹਿਸੂਸ ਹੋਵੇਗੀ, ਨਾਲ ਦੇ ਨਾਲ ਸਜ਼ਾ ਵੀ ਮਿਲੇਗੀ ਉਹਨਾਂ ਦੇ ਕਰਮਾਂ ਦੀ, ਜਿਨ੍ਹਾਂ ਕਰਕੇ 84 ਵਿੱਚ ਪੈਣਾ ਪਵੇਗਾ। ਤੇ ਅਗਲੀ ਪੰਕਤੀ ਆਉਂਦੀ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ, ਕਿ ਕੁਝ ਤੇ ਆਪਣੇ ਕਰਮਾਂ ਅਨੁਸਾਰ ਪਰਮੇਸ਼ਰ ਨੂੰ ਆਪਣੇ ਅੰਗ ਸੰਗ ਜਾਣਦੇ ਆ ਤੇ ਕੁਝ ਹੋਰਨਾਂ ਪਾਸਿਆਂ 'ਚ ਫਸੇ ਹੋਏ ਆ, ਭਾਵੇਂ ਗਿਆਨੀ ਵੀ ਬੜੇ ਨੇ ਪਰ ਉਹ ਰੱਬ ਨੂੰ ਨਹੀਂ ਜਾਣਦੇ, ਉਹ ਦੂਰ ਹੀ ਸਮਝਦੇ ਆ। ਕੁਝ ਦੂਰ ਨੇ ਤੇ ਕੁਝ ਪਰਮੇਸ਼ਰ ਦੇ ਨੇੜੇ ਨੇ। ਜਿਸ ਤਰ੍ਹਾਂ ਇੱਕ ਗੁਰੂ ਨੇ ਆਪਣੀ ਗੁਰਤਾ ਗੱਦੀ ਦੇਣ ਵਾਸਤੇ ਇੱਕ ਫੈਸਲਾ ਕੀਤਾ, ਉਸ ਦੇ ਦੋ ਚੇਲੇ ਜਿਹੜੇ ਸਨ ਉਹ ਪ੍ਰਮੁੱਖ ਸਨ, ਜਿਨ੍ਹਾਂ ਨੂੰ ਉਹ ਚਾਹੁੰਦਾ ਸੀ ਕਿ ਮੈਂ ਆਪਣੀ ਗੱਦੀ ਦੇ ਕੇ ਜਾਵਾਂਗਾ। ਹੁਣ ਉਹਨੇ ਦੋਵਾਂ ਚੇਲਿਆਂ ਨੂੰ ਆਪਣੇ ਕੋਲ ਸੱਦਿਆ, ਆਖਣ ਲੱਗਾ, ਮੇਰਾ ਅੰਤ ਦਾ ਸਮਾਂ ਮੈਨੂੰ ਨਜ਼ਦੀਕ ਆਉਂਦਾ ਦਿਸ ਰਿਹਾ, ਇੱਕ ਮੈਂ ਤੁਹਾਡਾ ਇਮਤਿਹਾਨ ਲੈਣਾ। ਦੋਨਾਂ ਨੂੰ ਇੱਕ ਇੱਕ ਕਬੂਤਰ ਦਿੱਤਾ। ਆਖਣ ਲੱਗਾ, ਮੇਰੀ ਇਹ ਆਗਿਆ ਦਾ ਪਾਲਣ ਕਰੋ ਕਿ ਇਸ ਕਬੂਤਰ ਨੂੰ ਮਾਰ ਕੇ ਲਿਆਓ ਤੇ ਮਾਰ ਕੇ ਉੱਥੇ ਲਿਆਉਣਾ ਜਿੱਥੇ ਤੁਹਾਨੂੰ ਕੋਈ ਵੇਖਦਾ ਨਾ ਹੋਵੇ। ਇਹ ਮੇਰੀ ਆਗਿਆ, ਜੇ ਕੋਈ ਵੇਖਦਾ ਹੋਇਆ ਤੇ ਸਮਝੋ ਤੁਹਾਡਾ ਕੰਮ ਨੇਪਰੇ ਨਹੀਂ ਚੜ੍ਹਿਆ। ਸੋ ਇਹ ਤੁਹਾਡੀ ਪ੍ਰੀਖਿਆ ਹੈ, ਇਮਤਿਹਾਨ ਹੈ। ਦੋਵੇਂ ਚੇਲੇ ਵੱਖ-ਵੱਖ ਦਿਸ਼ਾਵਾਂ ਦੇ ਵਿੱਚ ਚਲੇ ਗਏ, ਇੱਕ ਐਸ ਪਾਸੇ ਚਲਾ ਗਿਆ, ਦੂਸਰਾ ਐਸ ਪਾਸੇ ਚਲਿਆ ਗਿਆ। ਸੋ ਇੱਕ ਚੇਲੇ ਨੇ ਬੜੇ ਸੰਘਣੇ ਕਮਾਦ ਦੇ ਵਿੱਚ ਜਾ ਕੇ ਜਿੱਥੇ ਆਸੇ-ਪਾਸੇ ਵੇਖਿਆ ਕਿ ਕੋਈ ਉਸ ਨੂੰ ਵੇਖ ਨਹੀਂ ਰਿਹਾ, ਕੋਈ ਲਾਗੇ ਜਾਨਵਰ ਪਸ਼ੂ ਪੰਛੀ ਨਹੀਂ, ਕੋਈ ਇਨਸਾਨ ਨਹੀਂ। ਉਹਨੇ ਆਖਿਆ ਕਿ ਮੈਂ ਪਹਿਲਾਂ ਗੁਰੂ ਦੀ ਆਗਿਆ ਦਾ ਪਾਲਣ ਕਰ ਲਵਾਂ। ਛੇਤੀ ਨਾਲ ਮਾਰਿਆ ਕਬੂਤਰ ਤੇ ਜਾ ਪੇਸ਼ ਹੋਇਆ। ਉਸ ਵੇਲੇ ਦੂਸਰਾ ਚੇਲਾ ਅਜੇ ਆਇਆ ਨਹੀਂ ਸੀ। ਆਖਣ ਲੱਗਾ ਕਿ ਮੇਰੇ ਤੇ ਹੁਣ ਇਹ ਸਾਧੂ ਜੀ ਮਹਾਤਮਾ ਜੀ ਪ੍ਰਸੰਨ ਹੋਣਗੇ, ਮੈਨੂੰ ਆਪਣੀ ਗੱਦੀ ਦੇ ਕੇ ਜਾਣਗੇ। ਦੂਜੇ ਨੇ ਤੇ ਅਜੇ ਆਗਿਆ ਦਾ ਪਾਲਣ ਹੀ ਨਹੀਂ ਕੀਤਾ। ਸੋ ਇਸੇ ਤਰ੍ਹਾਂ ਦੂਸਰਾ ਵੀ ਕੋਈ ਐਸਾ ਟਿਕਾਣਾ ਲੱਭਦਾ ਫਿਰਦਾ ਜਿੱਥੇ ਉਸ ਨੂੰ ਕੋਈ ਵੇਖਦਾ ਨਾ ਹੋਵੇ। ਉਸ ਨੇ ਵੇਖਦਿਆਂ ਵੇਖਦਿਆਂ ਇੱਕ ਹਨੇਰੀ ਗੁਫਾ ਦੇ ਵਿੱਚ ਵੜਨਾ ਕੀਤਾ, ਗੁਫਾ ਦੇ ਵਿੱਚ ਵੜ ਗਿਆ। ਉੱਥੇ ਜਦੋਂ ਉਹ ਕਬੂਤਰ ਨੂੰ ਲੱਗਾ ਮਾਰਨ ਤੇ ਉਸਨੇ ਵੀ ਸੋਚਿਆ ਕਿ ਗੁਰੂ ਨੇ ਆਖਿਆ ਸੀ ਕਿ ਜਿੱਥੇ ਕੋਈ ਵੇਖਦਾ ਨਾ ਹੋਵੇ ਹੋਰ ਤੇ ਇੱਥੇ ਕੋਈ ਨਹੀਂ, ਪਰ ਮੈਂ ਇਸ ਨੂੰ ਵੇਖ ਰਿਹਾ। ਉਸ ਵੇਲੇ ਉਸਨੇ ਆਪਣੀਆਂ ਅੱਖਾਂ ਤੇ ਵੀ ਪੱਟੀ ਬੰਨ੍ਹੀ। ਫੇਰ ਜਦੋਂ ਲੱਗਾ ਮਾਰਨ ਤੇ ਫੇਰ ਉਸਨੇ ਆਖਿਆ ਕਿ ਹੋਰ ਭਾਵੇਂ ਕੋਈ ਵੀ ਨਾ ਵੇਖਦਾ ਹੋਵੇ, ਜਿਹੜੀ ਸੁਰਤੀ ਦੇ ਨਾਲ ਮੈਂ ਇਸ ਕਬੂਤਰ ਨੂੰ ਮਾਰਨ ਲੱਗਾ, ਉਸ ਸੁਰਤੀ ਨੂੰ ਉਜਾਗਰ ਕਰਨ ਵਾਲਾ ਵੀ ਉਹ ਪਰਮਾਤਮਾ, ਉਹ ਤੇ ਮੇਰੇ ਅੰਦਰ ਆ, ਉਹ ਤੇ ਹਰ ਇੱਕ ਥਾਂ ਤੇ ਆ, ਉਹ ਤੇ ਕਣ ਕਣ ਦੇ ਵਿੱਚ ਮੌਜੂਦ ਆ। ਇਹ ਗੱਲ ਸਾਨੂੰ ਗੁਰੂ ਨੇ ਸਮਝਾਈ ਹੈ ਕਿ ਕੋਈ ਐਸੀ ਦੁਨੀਆ ਦੀ ਥਾਂ ਨਹੀਂ ਜਿੱਥੇ ਉਸ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦਾ ਵਾਸਾ ਨਹੀਂ। ਉਹਦੀ ਨਿਗਾਹ ਤੋਂ ਕਿੱਦਾਂ ਬਚਾਂਗਾ? ਉਹ ਤੇ ਹਰ ਇੱਕ ਥਾਂ ਤੇ ਵੇਖ ਰਿਹਾ। ਉਹ ਜਿਉਂਦਾ ਹੀ ਕਬੂਤਰ ਲੈ ਕੇ ਵਾਪਸ ਆ ਗਿਆ। ਦੂਜਾ ਚੇਲਾ ਬੜਾ ਖੁਸ਼ ਹੋਇਆ, ਆਂਹਦਾ ਇਹਨੇ ਗੁਰੂ ਦੀ ਆਗਿਆ ਦਾ ਪਾਲਣ ਨਹੀਂ ਕੀਤਾ। ਉਸ ਵੇਲੇ ਮਹਾਤਮਾ ਨੇ ਆਖਿਆ, ਤੂੰ ਕਿਉਂ ਨਹੀਂ ਮਾਰ ਕੇ ਲਿਆਂਦਾ ਕਬੂਤਰ? ਆਖਣ ਲੱਗਾ ਕਿ ਆਪ ਜੀ ਦੀ ਆਗਿਆ ਸੀ ਜਿੱਥੇ ਕੋਈ ਵੇਖਦਾ ਨਾ ਹੋਵੇ, ਤੇ ਮੈਂ ਤੇ ਬੜੇ ਯਤਨ ਕੀਤੇ, ਮੈਨੂੰ ਕੋਈ ਐਸੀ ਥਾਂ ਨਹੀਂ ਲੱਭੀ ਜਿੱਥੇ ਕੋਈ ਵੀ ਨਾ ਵੇਖਦਾ ਹੋਵੇ। ਪਰਮਾਤਮਾ ਤੇ ਹਰ ਇੱਕ ਥਾਂ ਤੇ ਹੈ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਕਈ ਆਖਦੇ ਰੱਬ ਕਿੱਥੇ ਆ, ਭੈੜਾ ਕਰਮ ਕਰਨ ਲੱਗੇ ਭੁੱਲ ਜਾਂਦੇ ਨੇ ਕੌਣ ਵੇਖ ਰਿਹਾ। ਤੇ ਕਈ ਹਰ ਵੇਲੇ ਹਾਜ਼ਰ ਨਾਜ਼ਰ ਸਮਝਦੇ ਨੇ, ਜੋ ਕਿ ਸੱਚ ਹੈ, ਉਹ ਹਰ ਵੇਲੇ ਹਾਜ਼ਰ ਨਾਜ਼ਰ ਹੈ। ਸੋ ਉਹ ਮਹਾਤਮਾ ਬੜਾ ਖੁਸ਼ ਹੋਇਆ, ਆਖਣ ਲੱਗਾ, ਪੜ੍ਹੇ ਤੇ ਤੁਸੀਂ ਦੋਵੇਂ ਇੱਕੋ ਜਿਹੇ ਜੇ, ਵਿੱਦਿਆ ਦੇ ਵਿੱਚ ਕੋਈ ਕਮੀ ਨਹੀਂ ਤੁਹਾਡੇ ਦੋਵਾਂ ਦੀ, ਪਰ ਤੂੰ ਇਹਨਾਂ ਗੱਲਾਂ ਤੇ ਅਮਲ ਕੀਤਾ ਕਿ ਪ੍ਰਮਾਤਮਾ ਹਾਜ਼ਰ ਨਾਜ਼ਰ ਹੈ, ਇਸ ਗੱਲ ਨੂੰ ਜਾਣਿਆ ਤੇ ਸਮਝਿਆ ਤੇ ਮੰਨਿਆ, ਪਰ ਦੂਸਰੇ ਨੇ ਪੜ੍ਹਿਆ ਹੀ ਹੈ, ਉਸਨੇ ਮੰਨਿਆ ਨਹੀਂ। ਇਸ ਕਰਕੇ ਗੱਦੀ ਦਾ ਮਾਲਕ ਤੂੰ ਹੈ। ਸੋ ਸਾਧ ਸੰਗਤ ਜੀਓ, ਜਿਹੜਾ ਤੇ ਆਪਣੇ ਗੁਰੂ ਦੀ ਮੱਤ ਲੈ ਕਰਕੇ ਗੁਰੂ ਦੇ ਉਪਦੇਸ਼ ਨੂੰ ਮੰਨ ਕੇ ਆਪਣੇ ਕਰਮ ਸੁਧਾਰ ਲੈਂਦਾ ਹੈ, ਉਹਦਾ ਫਿਰ ਜਦੋਂ ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ ਉੱਤੇ ਵਿਚਾਰੀਆਂ ਜਾਂਦੀਆਂ ਨੇ, ਉੱਥੇ ਮੁਖ ਉਜਲਾ ਹੁੰਦਾ। ਸਤਿਗੁਰੂ ਜੀ ਅਖੀਰ ਤੇ ਫਿਰ ਫਰਮਾਉਂਦੇ ਨੇ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਉਹਨਾਂ ਦੀ ਮਿਹਨਤ ਕੀਤੀ ਘਾਲ ਥਾਈਂ ਪੈ ਜਾਂਦੀ, ਫਿਰ ਹੁੰਦਾ ਕੀ ਹੈ ਉੱਥੇ? ਨਾਨਕ ਤੇ ਮੁਖ ਉਜਲੇ। ਜਿਸ ਤਰ੍ਹਾਂ ਬੱਚਾ ਚੰਗੇ ਨੰਬਰ ਇਮਤਿਹਾਨਾਂ ਦੇ ਵਿੱਚੋਂ ਲੈ ਕੇ ਆਵੇ ਤੇ ਘਰ ਦੇ ਵਿੱਚ ਸਤਿਕਾਰ ਹੁੰਦਾ ਨਾ, ਇਦਾਂ ਫੇਰ ਜਿਹੜਾ ਚੰਗੇ ਕਰਮ ਕਰਕੇ ਫੇਰ ਇੱਥੋਂ ਜਾਵੇ, ਉਹਦਾ ਦਰਗਾਹ ਵਿੱਚ ਸਤਿਕਾਰ ਹੁੰਦਾ। ਮਹਾਰਾਜ ਫਰਮਾਉਂਦੇ, ਕੇਤੀ ਛੁੱਟੀ ਨਾਲ। ਸੋ ਇਹ ਉਪਦੇਸ਼ ਗੁਰੂ ਸਾਹਿਬ ਜੀ ਮਹਾਰਾਜ ਦੱਸ ਰਹੇ ਨੇ। ਜੇ ਸਾਡੀ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਆਪਣੇ ਵਿਚਾਰ ਕਮੈਂਟਾਂ ਰਾਹੀਂ ਜ਼ਰੂਰ ਦੱਸੋ। ਸੋ ਇਸੇ ਤਰ੍ਹਾਂ ਹੋਰ ਵੀਡੀਓ ਵੇਖਣ ਵਾਸਤੇ ਸਾਡਾ YouTube channel Bhai Manjit Singh ji sadhpur vale ਜ਼ਰੂਰ ਸਬਸਕ੍ਰਾਈਬ ਕਰੋ। ਮਹਾਰਾਜ ਕਿਰਪਾ ਕਰਨ, ਸੰਗਤਾਂ ਦੀਆਂ ਚੜ੍ਹਦੀਆਂ ਕਲਾ ਕਰਨ, ਆਸਾਂ ਮੁਰਾਦਾਂ ਪੂਰੀਆਂ ਕਰਨ ਆਪਣੇ ਦਰੋਂ ਘਰੋਂ।
ਨਾਮ ਦਾਨ ਗੁਰ ਸਿੱਖੀ ਜੀਵਨ ਬਖਸ਼ ਕੇ ਨਿਹਾਲ ਕਰਨ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।